ਰਾਮਦਾਸ ਮਹਾਰਾਜ ਦੇ ਦਰਸ਼ਨਾਂ ਨੂੰ ਗਿਆ। ਇੱਕ ਬਜ਼ੁਰਗ ਸੰਗਤ ਵਿੱਚ ਗਿਆ, ਇੱਥੋਂ ਕਾਕੜੇ ਪਿੰਡ ਤੋਂ ਭਵਾਨੀਗੜ੍ਹ ਦੇ ਨਾਲ। ਉਹ ਵੀ ਮਾਲਵੇ ਦੇ ਜਥੇ ਨਾਲ ਰਲ ਗਿਆ ਭਵਾਨੀਗੜ੍ਹ। ਤੁਰਦਿਆਂ ਤੁਰਦਿਆਂ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕਰਨ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਉਸ ਸਰ ਸਰੋਵਰ ਵਿੱਚ ਜਿਹੜੀ ਉਦੋਂ ਛੋਟੀ ਛੱਪੜੀ ਸੀ, ਉਹਦੇ 'ਚ ਇਸ਼ਨਾਨ ਕੀਤਾ ਸੰਗਤ ਨੇ। ਧੰਨ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨਾਂ ਲਈ ਕਤਾਰ ਲੱਗ ਗਈ। ਜਦੋਂ ਉਹ ਬਜ਼ੁਰਗ ਕਤਾਰ ਵਿੱਚ ਖੜ੍ਹੇ ਨਾ, ਪੰਜ ਕੁ ਜਣੇ ਮੋਹਰੇ ਰਹਿ ਗਏ ਨੇ ਮੱਥਾ ਟੇਕਣ ਵਾਲੇ, ਪਿੱਛੇ ਲੰਬੀ ਲਾਈਨ ਹੈ। ਉਹ ਬਜ਼ੁਰਗ ਦੇ ਮਨ 'ਚ ਆਇਆ, ਕਿਹੋ ਜਿਹੇ ਨਜ਼ਰ ਆਉਂਦੇ ਨੇ ਗੁਰੂ ਰਾਮਦਾਸ ਸਾਹਿਬ, ਵੇਖਾਂ ਤਾਂ ਸਹੀ ਗੁਰੂ ਰਾਮਦਾਸ ਕਿੱਦਾਂ ਦਾ ਦਿਸਦਾ ਹੈ। ਐਡੀ ਦੂਰੋਂ ਮੈਂ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਕਰਨ ਆਇਆ, ਵੇਖਾਂ ਤਾਂ ਸਹੀ ਗੁਰੂ ਰਾਮਦਾਸ ਕਿੱਦਾਂ ਦਾ ਦਿਸਦਾ ਹੈ। ਪੰਜ ਛੇ ਬੰਦਿਆਂ ਤੋਂ ਪਿੱਛੋਂ ਹੀ ਉਹਨੇ ਮਾੜਾ ਜਿਹਾ ਸਿਰ ਪਰਾਂ ਨੂੰ ਕੱਢ ਕੇ ਗੁਰੂ ਰਾਮਦਾਸ ਮਹਾਰਾਜ ਵੱਲ ਵੇਖਿਆ, ਦਰਸ਼ਨ ਕਰਕੇ ਮਨ ਭਰ ਗਿਆ। ਫਿਰ ਗੁਰੂ ਰਾਮਦਾਸ ਮਹਾਰਾਜ ਵੱਲ ਵੇਖਿਆ, ਉਹ ਅਜੇ ਵਾਰੀ ਨਹੀਂ ਆਈ ਮੱਥਾ ਟੇਕਣ ਦੀ, ਵਾਰ-ਵਾਰ ਸਿਰ ਬਾਹਰ ਕੱਢ ਕੇ ਗੁਰੂ ਰਾਮਦਾਸ ਸਾਹਿਬ ਵੱਲ ਵੇਖਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਵੀ ਇੱਕ ਵਾਰ ਨਜ਼ਰਾਂ ਅੱਖਾਂ ਖੋਲ੍ਹ ਕੇ ਉਹਦੇ ਵੱਲ ਵੇਖਿਆ। ਨਜ਼ਰ ਮਿਲਣ ਦੀ ਦੇਰ ਸੀ, ਉਹ ਬਜ਼ੁਰਗ ਦੇ ਅੰਦਰ ਇੱਕ ਵੱਖਰੀ ਝਰਨਾਹਟ ਛਿੜ ਗਈ। ਜਦੋਂ ਉਹਨੇ ਆ ਕੇ ਰੋਂਦਿਆਂ ਮੱਥਾ ਟੇਕਿਆ ਨਾ ਵੈਰਾਗ 'ਚ, ਸ੍ਰੀ ਗੁਰੂ ਰਾਮਦਾਸ ਮਹਾਰਾਜ ਉਹਦੇ ਵੱਲ ਵੇਖ ਕੇ ਬੋਲ ਪਏ, ਕਹਿੰਦੇ, ਬਜ਼ੁਰਗਾ, ਕਿੱਥੋਂ ਆਇਆ? ਜੀ, ਮੈਂ ਮਾਲਵੇ ਤੋਂ ਆਇਆ, ਕਾਕੜੇ ਪਿੰਡੋਂ ਆਇਆ। ਧੰਨ ਗੁਰੂ ਰਾਮਦਾਸ ਮਹਾਰਾਜ ਬੋਲੇ, ਕਹਿੰਦੇ, ਤੇਰਾ ਨਾਮ ਕੀ ਹੈ? ਉਹਨੇ ਕਿਹਾ, ਮਹਾਰਾਜ, ਗਰੀਬਾਂ ਦਾ ਕਾਹਦਾ ਨਾਮ ਹੁੰਦਾ? ਸ੍ਰੀ ਗੁਰੂ ਰਾਮਦਾਸ ਮਹਾਰਾਜ ਮੁਸਕਰਾ ਪਏ, ਹੱਸ ਕੇ ਪਾਤਸ਼ਾਹ ਬੋਲੇ, ਕਹਿੰਦੇ, ਕੁਝ ਮੰਗਣਾ ਹੈ ਫਿਰ? ਕੁਝ ਮੰਗਣਾ ਚਾਹੁੰਦਾ ਹੈ? ਉਹਨੇ ਕਿਹਾ, ਨਹੀਂ ਮਹਾਰਾਜ। ਪਾਤਸ਼ਾਹ ਨੇ ਫਿਰ ਕਿਹਾ, ਜੇ ਕੁਝ ਮੰਗਣਾ ਹੈ ਤੇ ਮੰਗ ਲੈ। ਉਹਨੇ ਕਿਹਾ, ਮਹਾਰਾਜ, ਕੁਝ ਸੋਚਿਆ ਨਹੀਂ ਹੈ। ਕਹਿਣਗੇ, ਵੇਖ ਲੈ ਭਾਈ, ਜੇ ਬਜ਼ੁਰਗਾ ਕੁਝ ਮੰਗਣਾ ਤੇ ਮੰਗ ਲੈ। ਸਾਰਿਆਂ ਦੇ ਮਨ ਵਿੱਚ ਸੀ, ਇੰਨਾ ਬਜ਼ੁਰਗ ਗਰੀਬ ਹੈ, ਇਹ ਮੰਗੇਗਾ, ਮਹਾਰਾਜ ਮੇਰੀ ਗਰੀਬੀ ਮਿਟਾ ਦਿਓ, ਇਹ ਮੰਗੇਗਾ, ਮੇਰੀ ਗਰੀਬੀ ਮਿਟਾ ਦਿਓ। ਵੱਡੇ ਭਾਗ ਗੁਰੂ ਰਾਮਦਾਸ ਮਹਾਰਾਜ ਆਪ ਪੁੱਛਦੇ ਨੇ, ਬਜ਼ੁਰਗਾ ਮੰਗ, ਕੁਝ ਮੰਗ ਲੈਣਾ ਸੀ, ਦੱਸ ਬਜ਼ੁਰਗਾ ਕੁਝ ਮੰਗ ਲੈ। ਤੇ ਸਾਧ ਸੰਗਤ, ਇੱਕ ਬੇਨਤੀ ਇੱਥੇ ਸਮਝਿਓ, ਦਰਸ਼ਨ ਕਰਨ ਜਾਈਏ, ਅੰਦਰ ਭਾਵਨਾ ਪੈਦਾ ਹੋ ਜਾਏ, ਇਹ ਚੇਤੇ ਰੱਖਿਓ, ਤੁਹਾਨੂੰ ਮੰਗਣਾ ਨਹੀਂ ਪੈਂਦਾ, ਗੁਰੂ ਪੁੱਛਦਾ, ਦੱਸ ਕੀ ਚਾਹੀਦਾ। ਤੇ ਜੇ ਦਰਬਾਰ ਸਾਹਿਬ ਜਾਓ, ਸੈਂਕੜੇ ਮੀਲਾਂ ਤੋਂ ਲੋਕ, ਹਜ਼ਾਰਾਂ ਮੀਲਾਂ ਤੋਂ ਜਾਂਦੇ ਨੇ, ਉੱਥੇ ਜਾ ਕੇ ਸੈਲਫੀਆਂ ਖਿੱਚ ਖਿੱਚ ਪਾਈ ਜਾਂਦੇ ਨੇ, ਮੈਂ ਦਰਬਾਰ ਸਾਹਿਬ ਪਹੁੰਚ ਗਿਆ, ਆਹ ਲਾਈਵ ਵੇਖੋ, ਮੈਂ ਦਰਬਾਰ ਸਾਹਿਬ ਪਹੁੰਚ ਗਿਆ। ਲੋਕਾਂ ਤੱਕ ਤਾਂ ਫੋਟੋ ਪਹੁੰਚ ਜਾਏਗੀ, ਪਰ ਸੱਜਣੋ, ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਸ਼ਾਇਦ ਸਾਡੀ ਹਾਜ਼ਰੀ ਨਹੀਂ ਲੱਗਦੀ।
ਅਰਦਾਸ ਕਰੀਏ ਸਾਨੂੰ ਦਰਸ਼ਨ ਕਰਨ ਦੀ ਭਾਵਨਾ ਪੈਦਾ ਹੋ ਜਾਏ। ਤਾਈਓ ਫਿਰ ਅਗਲੀ ਪੰਕਤੀ ਬਾਬਾ ਸੱਤਾ ਬਲਵੰਡ ਨੇ ਕਹੀ, ਤੇਰਾ ਅੰਤ ਨਾ ਪਾਰਾਵਾਰਿਆ, ਜਿਨੀ ਤੂੰ ਸੇਵਿਆ ਭਾਉ ਘਰ, ਸੇ ਤੁਧ ਭਾਰ ਉਤਾਰਿਆ। ਜਿਨੀ ਭਾਵਨਾ ਨਾਲ ਸਿਮਰਿਆ, ਤੁਸੀਂ ਭਾਰ ਉਤਾਰਾ ਕਰਤਾ। ਮੈਂ ਅੱਜ ਵੀ ਸੰਗਤ ਵੇਖੀ ਹੈ, ਜਿਨ੍ਹਾਂ ਦੇ ਅੰਦਰ ਭਾਵਨਾ, ਦਰਸ਼ਨੀ ਡਿਉਢੀ ਤੋਂ ਨਜ਼ਰ ਟਿਕਾ ਲੈਂਦੇ ਨੇ ਹਰਿਮੰਦਰ ਸਾਹਿਬ। ਗੁਰੂ ਗੁਰੂ ਜਪਦੇ ਆ, ਬਾਣੀ ਪੜ੍ਹਦੇ ਆ, ਨੇਮ ਕਰਦੇ ਆ, ਅੰਦਰ ਤੱਕ ਜਾਂਦੇ ਆ, ਕਈ ਵਾਰ ਵੈਰਾਗ ਵਿੱਚ ਰੋਂਦੇ ਨੇ। ਉਹਨਾਂ ਵੱਲ ਵੇਖ ਕੇ ਮੇਰਾ ਵਿਸ਼ਵਾਸ ਵੱਧਦਾ, ਅੰਦਰੋਂ ਮਨ ਕਹਿੰਦਾ ਸੱਚ ਹੈ, ਜਿਹਦੇ ਅੰਦਰ ਇੰਨੀ ਭਾਵਨਾ ਪੈਦਾ ਹੋ ਜਾਏ, ਉਹ ਹਰਿਮੰਦਰ ਸਾਹਿਬ ਅੰਦਰ ਮੱਥਾ ਟੇਕਦਾ, ਗੁਰੂ ਰਾਮਦਾਸ ਪੁੱਛਦੇ ਹੋਣਗੇ, ਦੱਸ ਕੀ ਚਾਹੀਦਾ? ਉਹ ਤਾਂ ਤਿਆਰ ਬੈਠੇ ਨੇ ਸਭ ਕੁਝ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਗੁਰੂ ਨੇ ਤਾਂ ਤਲੀ ਤੇ ਸਭ ਕੁਝ ਧਰਿਆ ਹੋਇਆ, ਸਿੱਖਾ ਤੇਰੇ ਮੰਗਣ ਵਿੱਚ ਕਮੀ ਹੈ। ਅੱਜ ਬਜ਼ੁਰਗ ਨੂੰ ਪੁੱਛਿਆ, ਬਜ਼ੁਰਗਾ ਕੁਝ ਮੰਗ ਲੈਣਾ ਸੀ। ਉਹਨੇ ਕਿਹਾ, ਜੀ ਸੋਚਿਆ ਨਹੀਂ ਕੁਝ। ਕਹਿਣ ਲੱਗੇ, ਚੱਲ ਸੋਚ ਲੈ, ਮੰਗ ਕੀ ਚਾਹੀਦਾ? ਉਹਦੇ ਅੰਦਰ ਇੱਕ ਫੁਰਨਾ ਆ ਗਿਆ। ਲੋਕਾਂ ਦੇ ਮਨ ਸੀ ਸ਼ਾਇਦ ਮੰਗੇਗਾ ਗਰੀਬੀ ਦੂਰ ਕਰ ਦਿਓ। ਉਹਦੇ ਮਨ 'ਚ ਫੁਰਨਾ ਪਤਾ ਕੀ ਆਇਆ? ਕਹਿੰਦਾ, ਮਹਾਰਾਜ ਹੁਣੇ ਫੁਰਨਾ ਆਇਆ, ਜਦੋਂ ਤੁਸੀਂ ਕਿਹਾ ਕੁਝ ਮੰਗ ਲਾ, ਹੁਣੇ ਫੁਰਨਾ ਆਇਆ। ਮਹਾਰਾਜ ਫਿਰ ਕਿਰਪਾ ਕਰੋ, ਮੇਰੇ ਗਰੀਬ ਦੇ ਘਰ ਚਰਨੇ ਪਾ ਦਿਓ। ਮਹਾਰਾਜ ਗਰੀਬ ਦੇ ਘਰ ਚਰਨ ਪਾ ਦਿਓ। ਜਿਹਨੇ ਗੁਰੂ ਰਾਮਦਾਸ ਸਾਹਿਬ ਨੂੰ ਮੰਗ ਲਿਆ, ਉਹਨੇ ਸਭ ਕੁਝ ਮੰਗ ਲਿਆ। ਜਦੋਂ ਕਿਹਾ ਜੀ ਮੇਰੇ ਗਰੀਬ ਦੇ ਘਰ ਚਰਨ ਪਾ ਦਿਓ, ਸ੍ਰੀ ਗੁਰੂ ਰਾਮਦਾਸ ਚੁੱਪ ਕਰ ਗਏ। ਸਾਰੀ ਸੰਗਤ ਖਲੋਤੀ ਰਹਿ ਗਈ, ਉਹ ਬਜ਼ੁਰਗ ਉੱਥੇ ਖੜਾ ਹੈ। ਗੁਰੂ ਰਾਮਦਾਸ ਸਾਹਿਬ ਨੇ ਨੇਤਰ ਬੰਦ ਕੀਤੇ, ਚੁੱਪ ਧਾਰ ਲਈ। ਇੱਕ ਘੜੀ ਗੁਰੂ ਰਾਮਦਾਸ ਮਹਾਰਾਜ ਬੋਲੇ ਨਹੀਂ, ਸੁੰਨ ਛਾ ਗਈ ਸੰਗਤ ਵਿੱਚ। 24 ਮਿੰਟ ਧੰਨ ਗੁਰੂ ਰਾਮਦਾਸ ਮਹਾਰਾਜ ਚੁੱਪ ਰਹੇ। ਇੱਕ ਘੜੀ ਤੋਂ ਬਾਅਦ ਫਿਰ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਅੱਖਾਂ ਖੋਲ੍ਹੀਆਂ। ਫਿਰ ਗੁਰੂ ਰਾਮਦਾਸ ਮਹਾਰਾਜ ਬੋਲੇ। ਭਾਈ ਸੰਤੋਖ ਸਿੰਘ ਲਿਖਦੇ, ਕਹਿੰਦੇ, ਏਕ ਘੜੀ ਤਬ ਤੁਸ਼ਨ ਰਹਿਓ, ਸ੍ਰੀ ਗੁਰੂ ਰਾਮਦਾਸ ਤਬ ਕਹਿਓ। ਇੱਕ ਘੜੀ 24 ਮਿੰਟਾਂ ਬਾਅਦ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬੋਲੇ, ਕਹਿੰਦੇ, ਬਜ਼ੁਰਗਾ ਚੱਲ ਫਿਰ ਤੇਰੇ ਘਰ ਚਰਨ ਪਾਵਾਂਗੇ। ਕਹਿੰਦਾ, ਮਹਾਰਾਜ ਕਦੋਂ? ਜਦੋਂ ਤੁਸੀਂ ਚਰਨ ਪਾਓਗੇ ਮਹਾਰਾਜ, ਇੱਕ ਦੱਸਿਓ ਕਿੰਨੇ ਕੁ ਸਿੱਖ ਆਉਣਗੇ ਤੁਹਾਡੇ ਨਾਲ? ਸ੍ਰੀ ਗੁਰੂ ਰਾਮਦਾਸ ਮਹਾਰਾਜ ਬੋਲੇ, ਕਹਿੰਦੇ ਵੀ 30-40 ਸਿੱਖ ਤਾਂ ਹੋਣਗੇ ਸਾਡੇ ਨਾਲ। ਪਾਤਸ਼ਾਹ ਨਾਲੇ ਹੱਸ ਪਏ, ਨਾਲੇ ਕਹਿੰਦੇ, ਬਜ਼ੁਰਗਾ 30-40 ਸਿੱਖ ਤਾਂ ਹੋਣਗੇ ਸਾਡੇ ਨਾਲ। ਮੋਹਰਿਓਂ ਬਜ਼ੁਰਗ ਬੋਲਿਆ, ਕਹਿੰਦਾ, ਮਹਾਰਾਜ ਇੰਨੇ ਬੰਦਿਆਂ ਦਾ ਪ੍ਰਸ਼ਾਦਾ ਨਹੀਂ ਮੇਰੇ ਤੋਂ ਕਰ ਹੋਣਾ। ਮਹਾਰਾਜ ਤੁਸੀਂ ਇਕੱਲੇ ਆ ਕੇ ਮੈਂ ਛਕਾ ਦਾਂਗਾ, ਇੰਨੇ ਬੰਦਿਆਂ ਦਾ ਪ੍ਰਸ਼ਾਦਾ ਨਹੀਂ ਮੇਰੇ ਤੋਂ ਛਕਾਇਆ ਜਾਣਾ। ਮਹਾਰਾਜ ਮੈਂ ਗਰੀਬ ਬੜਾ, ਮੇਰੇ ਘਰ 'ਚ ਗੋਡੇ ਗੋਡੇ ਗਰੀਬੀ ਹੈ, ਮਸਾਂ ਦੋ ਵਕਤ ਪ੍ਰਸ਼ਾਦਾ ਪੱਕਦਾ, ਤੁਹਾਨੂੰ ਛਕਾ ਦਾਂਗਾ, ਪਰ 30-40 ਬੰਦਿਆਂ ਦਾ ਪ੍ਰਸ਼ਾਦਾ ਨਹੀਂ ਬਣਨਾ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਮੁਸਕਰਾ ਪਏ, ਕਹਿੰਦੇ, ਬਜ਼ੁਰਗਾ, ਅੱਜ ਤੇਰੇ ਘਰ ਗੋਡੇ ਗੋਡੇ ਗਰੀਬੀ ਹੈ, ਜਦੋਂ ਅਸੀਂ ਚਰਨ ਪਾਉਣੇ ਨੇ ਉਦੋਂ ਤੇਰੇ ਘਰ ਗੋਡੇ ਗੋਡੇ ਗਰੀਬੀ ਨਹੀਂ ਹੋਣੀ, ਉਦੋਂ ਮੋਢੇ ਮੋਢੇ ਅਮੀਰੀ ਹੋਣੀ। ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਕਦੋਂ? ਸ੍ਰੀ ਗੁਰੂ ਰਾਮਦਾਸ ਮਹਾਰਾਜ ਬੋਲੇ, ਕਹਿੰਦੇ, ਨਾ ਸਰੀਰ ਵਿੱਚ ਉਦੋਂ ਅਸੀਂ ਹੋਣਾ, ਨਾ ਸਰੀਰ ਵਿੱਚ ਬਜ਼ੁਰਗਾ ਤੂੰ ਹੋਣਾ, ਪਰ ਤੇਰੇ ਪਰਿਵਾਰ ਵਿੱਚ ਮੋਢੇ ਮੋਢੇ ਅਮੀਰੀ ਹੋਏਗੀ। ਤੇਰੇ ਪੁੱਤ ਪੋਤਿਆਂ ਪੜਪੋਤਿਆਂ ਨੂੰ ਲੋਕ ਸ਼ਾਹੂਕਾਰ ਕਹਿਣਗੇ, ਦੁਨੀਆ ਉਹਨਾਂ ਦੀ ਕਰਜ਼ਾਈ ਹੋਇਆ ਕਰੇਗੀ। ਤੇਰੇ ਪੁੱਤ ਪੋਤੇ ਪੜਪੋਤੇ ਹਵੇਲੀਆਂ ਦੇ ਮਾਲਕ ਹੋਣਗੇ, ਉਹਨਾਂ ਦੀ ਤੇਰੇ ਪਿੰਡ ਤੋਂ ਵੱਡੀਆਂ ਰਿਆਸਤਾਂ ਤੱਕ ਰਾਜ ਚੱਲੇਗਾ। ਇੰਨੀਆਂ ਬਖਸ਼ਿਸ਼ਾਂ। ਉਹ ਬਜ਼ੁਰਗ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪਦਿਆਂ ਚਲਾ ਗਿਆ। ਉਸ ਦਿਨ ਤੋਂ ਉਹਦੇ ਪਰਿਵਾਰ ਵਿੱਚ ਮਾਲਵੇ ਬਰਕਤ ਪੈਣੀ ਸ਼ੁਰੂ ਹੋ ਗਈ। ਉਹਦੇ ਪੁੱਤ ਪੋਤੇ ਅਮੀਰ ਹੋ ਗਏ, ਸ਼ਾਹੂਕਾਰਾ ਚੱਲ ਪਿਆ, ਲੋਕੀ ਉਹਤੋਂ ਕਰਜ਼ਾ ਲੈਣ ਲੱਗ ਪਏ। ਉਹਦੇ ਪੁੱਤ ਪੋਤਿਆਂ ਪੜਪੋਤਿਆਂ ਦੇ ਲੋਕ ਕਰਜ਼ਾਈ ਹੋ ਗਏ। ਵਾਕਿਆ ਹੀ ਪਿੰਡ ਤੋਂ ਲੈ ਕੇ ਸਰਹੰਦ ਤੱਕ ਉਹਨਾਂ ਦਾ ਕਰਜ਼ਾ ਚੱਲਣ ਲੱਗ ਪਿਆ, ਲੋਕੀ ਉਹਨਾਂ ਦੇ ਕਰਜ਼ਾਈ ਹੋ ਗਏ। ਔਰ ਸਾਧ ਸੰਗਤ, ਵਕਤ ਆਇਆ ਫਿਰ ਨੌਵੇਂ ਜਾਮੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਪਿੰਡ ਗਏ। ਨੌਵੇਂ ਜਾਮੇ 'ਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਉਸ ਘਰ ਗਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਚਰਨ ਪਾਏ, ਉਸ ਘਰ ਵਿੱਚ 30-40 ਸਿੱਖ ਪਾਤਸ਼ਾਹ ਦੇ ਨਾਲ ਹਜ਼ੂਰ ਘੋੜੇ ਤੇ ਸਵਾਰ ਨੇ। ਜਾ ਕੇ ਪਾਤਸ਼ਾਹ ਨੇ ਡੇਰਾ ਕੀਤਾ, ਪਲੰਘ ਡਾਹ ਦਿੱਤਾ ਵਿਹੜੇ ਵਿੱਚ। ਕੀਰਤਨ ਕਥਾ ਹੋਈ, ਲੰਗਰ ਚੱਲੇ, 3 ਦਿਨ ਮਹਾਰਾਜ ਰਹੇ। ਜਦੋਂ ਪਾਤਸ਼ਾਹ ਉਹਨਾਂ ਦੀ ਹਵੇਲੀ ਚੋਂ ਤੁਰਨ ਲੱਗੇ ਨਾ, ਉਹਦੇ ਪੜਪੋਤਿਆਂ ਨੇ, ਪੋਤਿਆਂ ਨੇ ਮੱਥੇ ਟੇਕੇ, ਮਹਾਰਾਜ ਸਾਡੇ ਬਜ਼ੁਰਗ ਤਾਂ ਅੱਤ ਦੇ ਗਰੀਬ ਸੀ, ਸਾਡੇ ਦਾਦੇ ਪੜਦਾਦਿਆਂ ਨੂੰ ਗੁਰੂ ਰਾਮਦਾਸ ਸਾਹਿਬ ਨੇ ਅਮੀਰੀ ਬਖਸ਼ੀ, ਇਹ ਸਭ ਕੁਝ ਤੁਹਾਡਾ ਹੈ। ਇੱਕ ਦੁਸ਼ੱਲਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੇ ਇੱਕ ਪਰਾਤ ਸੋਨੇ ਦੀਆਂ ਮੋਹਰਾਂ ਦੀ ਭਰ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਭੇਂਟ ਕੀਤੀ। ਤੇ ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਹੱਥ ਨਾਲ ਪਰਾਤ ਪਰਾਂ ਕਰਕੇ ਕਿਹਾ, ਰਹਿਣ ਦਿਓ ਸ਼ਾਹੂਕਾਰਾ, ਇਹ ਸੋਨੇ ਦੀਆਂ ਮੋਹਰਾਂ ਦੀ ਪਰਾਤ ਨਹੀਂ ਚਾਹੀਦੀ। ਕਹਿੰਦਾ, ਮਹਾਰਾਜ ਸਭ ਕੁਝ ਤੁਹਾਡਾ ਹੈ।